ਤਸਵੀਰਾਂ ਪੰਡੋਹ ਡੈਮ ਦੀਆਂ ਨੇ, ਜਿੱਥੇ ਕਿ ਪਾਣੀ ਜਿਹੜਾ ਆ ਪੰਜੇ ਗੇਟ ਖੋਲ੍ਹ ਕੇ ਛੱਡਣਾ ਪਿਆ ਗਿਆ। ਬਿਆਸ ਦੇ ਵਿੱਚ ਪਾਣੀ ਛੱਡਿਆ ਗਿਆ ਆ ਔਰ ਪ੍ਰਸ਼ਾਸਨ ਨੇ ਔਰ ਬੀਬੀਐਮਬੀ ਦੇ ਅਧਿਕਾਰੀਆਂ ਨੇ ਇਹ ਸਲਾਹ ਦਿੱਤੀ ਹੈ ਕਿ ਬਿਆਸ ਤੋਂ ਦੂਰ ਰਿਹਾ ਜਾਵੇ, ਕਿਉਂਕਿ ਬਿਆਸ ਦਾ ਜਿਹੜਾ ਜਲ ਸਤਰ ਹੈ, ਪਾਣੀ ਦਾ ਜਿਹੜਾ ਸਤਰ ਹੈ, ਉਹ ਵੱਧ ਗਿਆ ਆ। ਇਹ ਡੇਂਜਰਸ ਹੈ ਕਿਉਂਕਿ ਲਗਾਤਾਰ ਜਿਹੜਾ ਮੌਨਸੂਨ ਦੇ ਕਰਕੇ ਹਿਮਾਚਲ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਵਰਖਾ ਹੋ ਰਹੀ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਬਹੁਤ ਜ਼ਿਆਦੀਆਂ ਖਬਰਾਂ ਇਹ ਵੀ ਆ ਰਹੀਆਂ ਸੀ ਕਿ ਹਿਮਾਚਲ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਅਜੇ ਵੀ ਤਬਾਹੀ ਦੇ ਮੰਜ਼ਰ ਹੈ। ਸੋ ਉਹਦੇ ਚਲਦਿਆਂ ਪੰਡੋਹ ਡੈਮ ਦੇ ਪੰਜੇ ਗੇਟ ਖੋਲ੍ਹੇ ਗਏ ਨੇ ਔਰ ਤਕਰੀਬਨ 42,000 ਕਿਊਸਕ ਪਾਣੀ ਜਿਹੜਾ ਆ ਉਹ ਛੱਡਿਆ ਗਿਆ ਆ ਔਰ ਇਹ ਲੋਕਾਂ ਨੂੰ ਕਿਹਾ ਗਿਆ ਕਿ ਬਿਆਸ ਤੋਂ ਦੂਰ ਰਿਹਾ ਜਾਵੇ, ਕਿਉਂਕਿ ਇਹ ਸਾਰਾ ਪਾਣੀ ਬਿਆਸ ਦੇ ਉੱਤੇ ਆਇਆ। ਔਰ ਫਿਲਹਾਲ ਇਹ ਗੱਲ ਕਹੀ ਗਈ ਹੈ ਵੀ ਜਿਹੜੀਆਂ ਟੀਮਾਂ ਨੇ, ਚਾਹੇ ਉਹ ਬੀਬੀਐਮਬੀ ਦੀਆਂ ਟੀਮਾਂ ਹੋਣ, ਚਾਹੇ ਉਹ ਹੋਰ ਕਿਸੇ ਜਲ ਅਥਾਰਟੀ ਦੀਆਂ ਟੀਮਾਂ ਨੇ, ਉਹ ਸਾਰੀਆਂ ਅਲਰਟ ਦੇ ਉੱਤੇ ਆ। ਪੰਜਾਬ ਦੇ ਵਿੱਚ ਵੀ ਅਲਰਟ ਰੱਖਿਆ ਗਿਆ ਕਿ ਬਿਆਸਾ ਤੋਂ ਦੂਰ ਰਿਹਾ ਜਾਵੇ, ਕਿਉਂਕਿ ਬਿਆਸ ਉਫਾਨ ਦੇ ਉੱਤੇ ਆ, ਕਿਉਂਕਿ ਇਹਦੇ ਵਿੱਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ। ਸੋ ਮੰਡੀ ਤੋਂ ਲੈ ਕੇ ਜਿੱਥੇ ਤੱਕ ਥੱਲੇ ਆਉਂਦਾ ਹੈ ਬਿਆਸ, ਪੰਜਾਬ ਦੇ ਵਿੱਚ ਜਿਹੜੀਆਂ ਏਰੀਆ ਚ ਆਉਂਦਾ ਹੈ, ਉੱਥੇ ਵੀ ਅਲਰਟ ਕਰ ਦਿੱਤਾ ਗਿਆ ਆ। ਹਿਮਾਚਲ ਦੇ ਵਿੱਚ ਲਗਾਤਾਰ ਮੌਸਮ ਦਾ ਕਹਿਰ ਵੇਖਣ ਨੂੰ ਮਿਲਿਆ ਆ। ਮੌਸਮ ਦੇ ਕਹਿਰ ਕਰਕੇ ਪੰਡੋਹ ਡੈਮ ਦੇ ਪੰਜੇ ਗੇਟ ਜਿਹੜੇ ਨੇ ਉਹ ਖੋਲ੍ਹਣੇ ਪਏ ਨੇ, ਜਿੱਥੋਂ ਤਕਰੀਬਨ 42,000 ਕਿਊਸਕ ਪਾਣੀ ਛੱਡਿਆ ਗਿਆ ਆ। ਔਰ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਹਾਲਾਂਕਿ ਫਿਲਹਾਲ ਸਭ ਕੁਝ ਨਿਰੰਤਰ ਦੇ ਵਿੱਚ ਹੈ, ਪਰ ਇਸੇ ਕਰਕੇ ਸਭ ਕੁਝ ਅਲਰਟ ਤੇ ਵੀ ਰੱਖਿਆ ਹੋਇਆ, ਟੀਮਾਂ ਅਲਰਟਸ ਦੇ ਉੱਤੇ ਨੇ। ਔਰ ਜਿਹੜਾ ਹੁਣ ਅੱਜ ਨਵਾਂ ਪਾਣੀ ਛੱਡਿਆ ਗਿਆ ਆ, ਡੈਮ ਖੋਲ੍ਹੇ ਗਏ ਨੇ, ਇਹਦਾ ਮਤਲਬ ਕਿ ਬਿਆਸਾ ਦੇ ਵਿੱਚ ਜਲ ਸਤਰ ਜਿਹੜਾ ਆ ਉਹ ਵੱਧ ਗਿਆ ਆ ਔਰ ਉੱਥੇ ਵੀ ਲੋਕਾਂ ਨੂੰ ਕਿਹਾ ਗਿਆ ਕਿ ਬਿਲਕੁਲ ਇਹਤਿਆਤਨ ਦੇ ਤਰੀਕੇ ਦੇ ਨਾਲ ਤੁਸੀਂ ਬਿਆਸ ਦਰਿਆ ਤੋਂ ਦੂਰ ਰਹਿਣਾ ਆ, ਕਿਉਂਕਿ ਬਿਆਸ ਜਿਹੜਾ ਆ ਉਫਾਨ ਦੇ ਉੱਤੇ ਆ। ਅਜੇ ਵੀ ਪੰਜਾਬ ਦੇ ਵਿੱਚ ਅੱਜ ਹੀ 4 ਦਿਨ ਜਿਹੜਾ ਹੈਵੀ ਰੇਨ ਦਾ ਅਲਰਟ ਹੈ, ਉਸ ਨੂੰ ਲੈ ਕੇ ਵੀ ਕਿਹਾ ਗਿਆ ਕਿ ਬਿਆਸ ਦਾ ਜਿਹੜਾ ਪਾਣੀ ਹੈ ਉਹ ਵੱਧ ਸਕਦਾ ਹੈ, ਇਸ ਕਰਕੇ ਦਰਿਆਵਾਂ ਤੋਂ ਦੂਰ ਰਿਹਾ ਜਾਵੇ। ਔਰ ਜੇਕਰ ਕੋਈ ਵੀ ਤੁਸੀਂ ਕੰਮ ਕਰਦੇ ਹੋ ਜਾਂ ਕਈ ਵਾਰ ਅਸੀਂ ਵੈਸੇ ਹੀ ਪਾਣੀ ਦੇਖਣ ਦੇ ਚਾਅ ਮਾਰੇ ਚਲੇ ਜਾਂਦੇ ਆ, ਤਾਂ ਸਾਰਿਆਂ ਨੂੰ ਅਲਰਟ ਕਰ ਦਿੱਤਾ ਗਿਆ, ਕਿਉਂਕਿ ਪਿੱਛੋਂ ਪਾਣੀ ਜਿਹੜਾ ਆ ਉਹ ਜ਼ਿਆਦਾ ਛੱਡਿਆ ਗਿਆ ਆ, ਜਿਸ ਕਰਕੇ ਵੱਡਾ ਨੁਕਸਾਨ ਹੋ ਜਾਂਦਾ ਹੈ। ਸੋ ਫਿਲਹਾਲ ਇਹ ਬਹੁਤ ਵੱਡੀ ਖਬਰ ਹੈ ਕਿ ਬਿਆਸ ਦੇ ਵਿੱਚ ਪਾਣੀ ਜਿਹੜਾ ਹੈ 42,000 ਕਿਊਸਕ ਤੇ ਪੰਡੋਹ ਡੈਮ ਤੋਂ ਛੱਡਿਆ ਗਿਆ, ਪੰਜੇ ਡੈਮ ਦੇ ਗੇਟ ਖੋਲ੍ਹੇ ਗਏ ਨੇ। ਸੋ ਇਸ ਕਰਕੇ ਬਿਆਸ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ ਔਰ ਇਹ ਕਿਹਾ ਗਿਆ ਆ ਕਿ ਬਿਆਸਾ ਦਰਿਆ ਤੋਂ ਦੂਰ ਰਿਹਾ ਜਾਵੇ, ਕਿਉਂਕਿ ਪਾਣੀ ਉਫਾਨ ਦੇ ਉੱਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ 4 ਦਿਨ ਜਿਹੜੇ ਅਲਰਟ ਤੇ ਰੱਖੇ ਗਏ ਨੇ, ਕਿਉਂਕਿ ਵਰਖਾ ਦਾ ਸਮਾਂ ਦੱਸਿਆ ਜਾ ਰਿਹਾ ਔਰ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਹੈਵੀ ਜਿਹੜੀ ਹੈ ਉਹ ਵਰਖਾ ਹੋ ਸਕਦੀ ਹੈ, ਇਸੇ ਕਰਕੇ ਜਿਹੜਾ ਆ ਚੁਣੌਤੀ ਦਿੱਤੀ ਗਈ ਹੈ। ਫਿਲਹਾਲ ਇਹ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ। ਵਰਖਾ ਦੇ ਕਰਕੇ ਬਿਆਸ ਡੈਮ ਨੂੰ ਜਿਹੜਾ ਆ ਅਲਰਟ ਤੇ ਰੱਖਿਆ ਗਿਆ ਆ। ਪੰਡੋਹ ਡੈਮ ਦੇ ਪੰਜ ਗੇਟ ਖੋਲ੍ਹੇ ਗਏ ਨੇ, ਪਾਣੀ ਜਿਹੜਾ ਆ ਉਹ ਛੱਡਿਆ ਗਿਆ ਆ ਤੇ ਲੋਕ ਤੇ ਪ੍ਰਸ਼ਾਸਨ ਜਿਹੜਾ ਆ ਉਹ ਇਹ ਬਾਰ-ਬਾਰ ਕਹਿ ਰਿਹਾ, ਹੂਟਰ ਵੱਜ ਰਹੇ ਨੇ, ਅਲਰਟ ਤੇ ਰੱਖਿਆ ਗਿਆ ਸਭ ਕੁਝ।